ਇਹ ਬਾਈ ਜੀ 1.5 ਕਿੱਲਾ ਗੰਨਾ ਲਾਇਆ ਜੀ। ਇਹ 4 ਫੁੱਟ ਦੀ ਦੂਰੀ ਤੇ ਲਾਇਆ। ਪਹਿਲਾਂ ਕਣਕ ਬੀਜੀ ਸੀ। ਜਦੋਂ ਕਣਕ ਬੀਜ ਕੇ ਤੇ ਉੱਤੋਂ ਮੁੜ ਕੇ ਅਸੀਂ ਇਹਨੇ ਉਹ ਕੀਤਾ ਆਪਣਾ ਖਾਲੀਆਂ ਕੱਢਤੀਆਂ। ਉਦੋਂ ਮੁੜ ਕੇ ਖਾਲੀਆਂ ਕੱਢ ਕੇ ਤੇ ਅਸੀਂ ਮੁੜ ਕੇ ਇਹਨੂੰ ਗਾਂਹ ਮਾਰਚ ਚ ਵਿੱਚ ਲਾਤਾ ਸੀ, ਖਾਲੀਆਂ ਦੇ ਵਿੱਚ ਗੰਨਾ ਲਾਤਾ ਸੀ।
ਠੀਕ ਹੈ।
ਇਹ ਬਾਈ ਜੀ ਬੰਨ੍ਹਣਾ ਜ਼ਰੂਰੀ ਹੈ ਜੀ। ਮੈਂ ਯੂਪੀ ਚੋਂ ਬੰਦੇ ਮੰਗਾਏ, ਉਹਨਾਂ ਉਹ ਬੰਨ੍ਹ ਕੇ ਗਏ ਜੀ। ਕੋਈ ਚੂਹਾ ਨਹੀਂ, ਕੁਛ ਨਹੀਂ, ਕੋਈ ਡੱਕਾ ਨਹੀਂ ਪਾਇਆ ਨਾ। ਇੱਕ ਆਪਣੇ ਇਹ ਦਿਮਾਗ 'ਚ ਕੀੜਾ ਇਹ ਆ ਵੀ ਇਹ 'ਚ ਸਪਰੇਅ ਕਰਕੇ ਉਹ ਕਰਕੇ, ਜੇ ਆਪਾਂ ਇਸ 'ਤੇ ਨਾ ਕੁਛ ਕਰੀਏ ਨਾ ਤੇ ਇਹਨੂੰ ਬਿਮਾਰੀ ਨਹੀਂ ਆਉਂਦੀ। ਜਾਂ ਯੂਰੀਆ ਜਾਂ ਆਪਾਂ ਕੋਈ ਇਹਨੂੰ ਕੁਛ ਨਾ ਪਾਓ, ਇਹਦਾ ਸਾਰਾ ਜੀ, ਇਹਨੂੰ ਬਸ ਇਹਨੂੰ ਬਿਮਾਰੀ ਨਹੀਂ ਆਉਂਦੀ। ਜੇ ਆਪਾਂ ਇਹਦਾ ਕੋਈ ਕੈਮੀਕਲ ਪਾਵਾਂਗੇ, ਇਹ 'ਚ ਬਿਮਾਰੀ ਆਊਗੀ। ਇਹ ਇੰਨਾ ਕੁ ਮੇਰਾ ਰਿਜ਼ਲਟ ਕੱਢਿਆ ਹੋਇਆ ਵੀ ਯੂਰੀਆ ਜਾਂ DAP ਜੇ ਪਾਵਾਂ। ਹੁਣ ਤਾਂ ਆਪਾਂ ਜਮਾਂ ਛੱਡਤਾ ਇਹ ਖਹਿੜਾ। ਪਹਿਲਾਂ ਜੋ ਪਹਿਲਾਂ ਕਹਿੰਦੇ ਸੀ, ਦੱਸਦੇ ਸੀ ਵੀ ਬਜ਼ੁਰਗ ਵੀ ਦੱਸਦੇ ਸੀ ਵੀ ਊਂ ਵੀ ਅਗਲਾ ਗੱਲਾਂ ਕਰਦੇ, ਜੇ ਆਪਾਂ ਕੋਈ ਚੀਜ਼ ਪਾਵਾਂਗੇ ਨਾ ਜਾਂ ਸਬਜ਼ੀ ਤੇ, ਹੁਣ ਮੇਰੇ ਕੋਲੇ ਉਹ ਗੋਭੀ ਲਾਈ ਵੀ ਆ, ਉਹ 'ਚ ਡੱਕਾ ਨਹੀਂ ਕੁਛ ਨਹੀਂ ਪਾਇਆ ਤੇ ਐਂ ਵਧੀਆ ਬਣਦੀ ਹੈ।
ਇਹ ਮਤਲਬ
ਚ ਰੂੜੀ ਸੀ ਮੇਰੇ ਕੋਲੇ ਬਹੁਤ ਆਈ, ਰੂੜੀ ਪਾ ਦਿੰਦਾ ਵਿੱਚ, ਗੋਭੀ ਵਾਹਤੀ ਤੇ ਵਿੱਚ ਆ ਜਿਹੜਾ ਹੁਣ ਆਪਣਾ ਹੀ ਟੰਗ ਟੁੰਗ ਸਾਰਾ ਵਿੱਚ ਹੀ ਨੱਪਿਆ ਜੀ।
ਠੀਕ ਹੈ।
ਜਿਹੜਾ ਆਪਣਾ ਹੁਣ ਗੰਨਾ ਇਸ ਵਕਤ ਆਉਂਦੀ 8-9 ਕਿਲੋ ਦੀ ਐਵਰੇਜ, ਗਾਂਹ ਮਾਰਚ ਅਪ੍ਰੈਲ ਚ ਆਊਗੀ, ਆਪਣੇ ਕੋਲੋਂ ਆਊਗੀ 10-11 ਕਿਲੋ ਦੀ। ਹਾਂ।